ਗਰੀਬ ਬਸਤੀ ਵਿੱਚ ਵਸਦੀ ਇਸ ਕੁੜੀ ਦੇ ਹੁਨਰ ਦਾ ਜੇਕਰ ਮਿਲ ਜਾਵੇ ਕੋਈ ਪਾਰਖੀ। ਕੋਈ ਸਮਾਂ ਸੀ ਜਦੋਂ ਦੁਕਾਨਾਂ ਹੁਨਰ ਨੂੰ ਦੁਨੀਆਂ ਦੇ ਸਾਹਮਣੇ ਰੱਖਣ ਲਈ ਜ਼ਿਆਦਾ ਸਾਧਨ ਨਹੀਂ ਸਨ ਹੁੰਦੇ। ਉਹਨਾਂ ਸਮਿਆਂ ਵਿੱਚ ਛੋਟੇ ਛੋਟੇ ਕਸਬਿਆਂ ਤੇ ਬਸਤੀਆਂ ਦਾ ਹੁਨਰ ਦੱਬ ਕੇ ਰਹਿ ਜਾਂਦਾ ਸੀ। ਸੋਸ਼ਲ ਮੀਡੀਆ ਦੇ ਜ਼ਮਾਨੇ ਤੇ ਹੁਨਰ ਨੂੰ ਦੁਨੀਆਂ ਦੇ ਸਾਹਮਣੇ ਰੱਖਣ ਦੇ ਕਈ ਤਰੀਕੇ ਦੇ ਦਿੱਤੇ ਹਨ, ਪਰ ਹਜੇ ਵੀ ਬਸਤੀਆਂ ਦਾ ਕੁਝ ਹੁਨਰ ਗਰੀਬੀ ਹੇਠ ਦੱਬਿਆ ਪਿਆ ਹੈ। ਅਜਿਹੀ ਇੱਕ ਗਰੀਬੀ ਕਾਰਨ ਬਾਜ਼ਾਰਾਂ ਵਿੱਚ ਸਮਾਨ ਵੇਚ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਵਾਲੀ ਰਾਣੀ ਨਾਮ ਦੀ ਲੜਕੀ ਵੀ ਹੈ। ਬਟਾਲਾ ਦੀ ਬੀਕੋ ਬਸਤੀ ਵਿੱਚ ਰਹਿਣ ਵਾਲੀ ਰਾਣੀ ਦੀ ਆਵਾਜ਼ ਇੰਨੀ ਮਿੱਠੀ ਹੈ ਕਿ ਜਿੱਥੇ ਵੀ ਬਾਜ਼ਾਰ ਵਿੱਚ ਜਾਂ ਕਿਤੇ ਹੋਰ ਉਹ ਕੁਝ ਗਾਣ ਬਹਿ ਜਾਂਦੀ, ਉੱਥੇ ਹੀ ਆਸ-ਪਾਸ ਦੇ ਲੋਕ ਆਪ ਹੀ ਰੁਕ ਕੇ ਔਰਤ ਵੱਲੋਂ ਗਾਏ ਗੀਤ ਨੂੰ ਸੁਣਨ ਲਈ ਮਜਬੂਰ ਹੋ ਜਾਂਦੇ ਹਨ। ਪਰ ਰਾਣੀ ਦਾ ਇਹ ਹੁਨਰ ਕੁਦਰਤੀ ਹੈ। ਇਸ ਨੂੰ ਨਾ ਤਾਂ ਨਿਖਾਰਨ ਲਈ ਕੋਈ ਗੁਰੂ ਮਿਲਿਆ ਤੇ ਨਾ ਹੀ ਇਸ ਨੇ ਖੁਦ ਕੋਈ ਰਿਹਰਸਲ ਕੀਤੀ ਹੈ। ਫਿਰ ਵੀ ਇਸ ਦੀ ਆਵਾਜ਼ ਇੰਨੀ ਪਿਆਰੀ ਹੈ ਕਿ ਬਿਨਾਂ ਤਾਲ ਅਤੇ ਸਾਜ਼ ਸੰਗੀਤ ਦੇ ਵੀ ਸੁਣਨ ਵਾਲੇ ਦੀ ਰੂਹ ਖੁਸ਼ ਕਰ ਦਿੰਦੀ ਹੈ। ਜੇਕਰ ਬਸਤੀਆਂ ਵਿੱਚ ਛੁਪੇ ਅਜਿਹੇ ਹੁਨਰ ਨੂੰ ਕੋਈ ਚੰਗਾ ਮਾਰਗਦਰਸ਼ਕ ਜਾਂ ਫਿਰ ਪਲੇਟਫਾਰਮ ਮਿਲ ਜਾਵੇ ਤਾਂ ਬਸਤੀਆਂ ਦੇ ਕੋਲੇ ਹੀਰੇ ਸਾਬਤ ਹੋ ਸਕਦੇ ਹਨ। ਰਾਣੀ ਨੇ ਦੱਸਿਆ ਕਿ ਉਸ ਦੇ ਪਰਿਵਾਰ ਵਿੱਚ ਲਗਭਗ ਸਾਰੇ ਹੀ ਗਾਉਂਦੇ ਹਨ। ਉਸ ਨੇ ਵੀ ਆਪਣੇ ਭੈਣ ਭਰਾਵਾਂ ਵੱਲ ਵੇਖ ਕੇ ਗਾਉਣਾ ਸ਼ੁਰੂ ਕਰ ਦਿੱਤਾ। ਉਹ ਬਾਜ਼ਾਰਾਂ ਵਿੱਚ ਛੋਟਾ ਮੋਟਾ ਸਮਾਨ ਵੇਚਦੇ ਹਨ ਅਤੇ ਸਮਾਨ ਵੇਚਣ ਲਈ ਕਦੀ-ਕਦੇ ਬਾਜ਼ਾਰਾਂ ਵਿੱਚ ਵੀ ਗਾਉਂਦੇ ਹਨ। ਫਿਰ ਵਿਆਹ ਸ਼ਾਦੀਆਂ ਵਿੱਚ ਇਕੱਠੇ ਹੋ ਕੇ ਸਾਰਾ ਪਰਿਵਾਰ ਗਾਉਂਦਾ ਹੈ। ਉਸ ਨੇ ਕਿਹਾ ਕਿ ਲੋਕ ਉਸ ਦੀ ਆਵਾਜ਼ ਪਸੰਦ ਕਰਦੇ ਹਨ, ਪਰ ਉਸ ਨੂੰ ਕਦੇ ਕਿਤੇ ਹੋਰ ਗਾਉਣ ਦਾ ਮੌਕਾ ਨਹੀਂ ਮਿਲਿਆ। ਉੱਥੇ ਹੀ ਰਾਣੀ ਦੇ ਪਤੀ ਨੇ ਕਿਹਾ ਕਿ ਰਾਣੀ ਦੀ ਆਵਾਜ਼ ਮਿੱਠੀ ਹੈ ਅਤੇ ਉਹ ਅਤੇ ਉਸ ਦਾ ਪਰਿਵਾਰ ਉਸ ਨੂੰ ਹਮੇਸ਼ਾ ਸਪੋਰਟ ਕਰਦਾ ਹੈ। ਉਹ ਬਾਜ਼ਾਰ ਵਿੱਚ ਗਾਉਣ ਨੂੰ ਬੁਰਾ ਨਹੀਂ ਸਮਝਦੇ। ਜੇਕਰ ਉਸ ਦੀ ਆਵਾਜ਼ ਲੋਕਾਂ ਨੂੰ ਵੀ ਚੰਗੀ ਲੱਗਦੀ ਹੈ ਤਾਂ ਉਸ ਨੂੰ ਸਾਰੀ ਦੁਨੀਆ ਦੇ ਸਾਹਮਣੇ ਲਿਆਉਣ ਦਾ ਮੌਕਾ ਮਿਲਣਾ ਚਾਹੀਦਾ ਹੈ। GBC update ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਸਾਡੀ ਕਮਜ਼ੋਰੀ ਹੋ, ਤੂੰ ਤਾਂ ਸੱਚੀ ਰੱਬ ਬਣ ਬਹਿ ਗਇਓ, ਤੇਰੇ ਤਾਂ ਸੱਚੀ ਰੱਬ ਬਣ ਬਹਿ ਗਇਓ, ਤੇਰੇ ਹੱਥ 'ਚ ਫੜਾਤੀ ਅਸਾਂ ਡੋਰੀ। ਨਾ ਦਰ ਦਰ ਤੇ ਮਾਰਨ ਟੱਕਰਾਂ, ਨਾ ਦਰ ਦਰ ਤੇ ਮਾਰਨ ਟੱਕਰਾਂ, ਹੋ ਜਿਹੜਾ ਦੇ।
ਰਾਣੀ ਆ।
ਗਾਣਾ ਵੀ ਗਾਣਾ ਜੇ?
ਇਦਾਂ ਹੀ ਆ ਜੋ।
ਏਦਾਂ ਆ ਜਾਓ, ਕਿਹੜਾ ਸੁਣਨਾ ਹੁੰਦਾ ਗਾਣਾ।
ਜੀ, ਧਿਆਨ ਨਾਲ।
ਹਾਂਜੀ। ਮੰਨਦਾ ਨਹੀਂ ਦਿਲ, ਦਿਲ ਦੀ ਹੀ ਗੱਲ ਵੇ, ਬਦਲ ਗਿਆ ਉਹ ਅੱਜ ਕੱਲ੍ਹ ਹੀ ਰਹਿੰਦਾ ਏ ਜੋ। ਗਾਉਣ ਦਾ ਸ਼ੌਂਕ ਤੇ ਦਰਅਸਲ ਛੋਟੇ ਹੁੰਦੇ ਸੀਗਾ। ਛੋਟੇ ਹੁੰਦੇ ਅਸੀਂ ਟੀਵੀ 'ਚ ਵੇਖਦੇ ਸੀ, ਤਾਂ ਫਿਰ ਹੌਲੀ ਹੌਲੀ ਇੱਦਾਂ ਹੀ ਗਾਉਂਦੇ ਸੀਗੇ। ਥੋੜ੍ਹਾ ਥੋੜ੍ਹਾ ਕਰਕੇ ਇੱਦਾਂ ਹੀ ਟਾਈਮ ਪਾਸ ਕਰਦੇ ਹਾਂ, ਮਤਲਬ ਗਾ ਗੂ ਕੇ ਘਰ ਦਾ ਕੰਮ ਕਰਦੇ ਹਾਂ ਅਤੇ ਫਿਰ ਗਾਉਂਦੇ ਰਹੀਦਾ।
ਕਿੱਦਾਂ ਤੁਹਾਡੀ ਫੈਮਿਲੀ
ਗਾਉਂਦੇ ਆ ਸਾਰੇ?
ਹਾਂਜੀ, ਫੈਮਿਲੀ 'ਚ ਮੇਰਾ ਬ੍ਰਦਰ ਗਾਉਂਦਾ ਹੈ, ਇੱਕ ਮੇਰਾ ਦਿਓਰ ਗਾਉਂਦਾ ਹੈ, ਦੋ ਮੇਰੀ ਨਣਾਦਾਂ, ਰਲ ਕੇ ਗਾਉਂਦੇ ਅਸੀਂ।
ਤੇ ਉਹ ਫਿਰ ਕਦੋਂ ਗਾਉਣ ਦਾ ਮੌਕਾ ਮਿਲਦਾ ਇੱਥੇ ਜਦੋਂ ਕਲੋਨੀ 'ਚ ਤੁਸੀਂ ਆਪਣੀ?
ਕੋਈ ਵਿਆਹ ਸ਼ਾਦੀ ਹੁੰਦੀ, ਕੋਈ ਫੰਕਸ਼ਨ ਹੁੰਦਾ, ਕਿਸੇ ਦਾ ਜਨਮ ਦਿਨ ਹੁੰਦਾ ਤਾਂ ਫਿਰ ਅਸੀਂ ਰਲ ਕੇ ਗਾਉਂਦੇ ਹਾਂ। ਕਰੀਦਾ ਆ, ਪਰ ਕੁਛ ਕਹਿੰਦੇ ਨਹੀਂ ਆ, ਕਹਿੰਦੇ ਠੀਕ ਹੈ, ਆਪਣਾ ਹੁਨਰ ਹੈ, ਕੁਛ ਨਹੀਂ ਹੁੰਦਾ, ਗਾਓ। ਜਦੋਂ ਵਿਹਲੇ ਰਹੀ ਤੇ ਥੋੜ੍ਹਾ ਬਹੁਤਾ ਤਾਂ ਗਾ ਹੀ ਲਈਦਾ ਹੈ।
ਕਿਹੜਾ ਸਮਾਨ ਵੇਚਣ ਜਾਂਦੇ ਪਿੰਡਾਂ 'ਚ?
ਮਨਿਆਰੀ ਦਾ ਸਮਾਨ ਵੇਚਦੇ, ਮੇਕਅਪ ਦਾ। ਜਦੋਂ ਵਿਹਲੇ ਹੋ ਜਾਏ ਫਿਰ ਥੋੜ੍ਹਾ ਬਹੁਤਾ ਗਾ ਲਈਦਾ ਹੈ।
ਕਿਹੜਾ?
ਛੱਲੇ ਛੁੱਲੇ ਗਾ ਕੇ ਫਿਰ ਟਾਈਮ ਪਾਸ ਕਰਦੇ ਆ ਨਾ, ਜਦੋਂ ਕੋਈ ਇਕੱਠੇ ਹੋ ਜਾਂਦੇ ਆ ਸਾਰੇ ਰਲ ਕੇ ਫਿਰ ਛੱਲੇ ਛੁੱਲੇ ਗਾਉਂਦੇ ਆ।
ਛੱਲੇ ਦਾ ਛੋਟਾ ਜਿਹਾ ਕੋਈ ਸੁਣਾ ਦਿਓ ਸਾਨੂੰ, ਛੋਟਾ ਜਿਹਾ ਕੋਈ, ਜ਼ਿਆਦਾ ਨਹੀਂ ਵੱਡਾ।
ਪਹਿਲੀ ਹੋਟਲ ਤੋਂ ਚਾਹ ਪੀਤੀ, ਪਹਿਲੀ ਹੋਟਲ ਤੋਂ ਚਾਹ ਪੀਤੀ, ਹੋ ਪਹਿਲੀ ਹੋਟਲ ਤੋਂ ਚਾਹ ਪੀਤੀ, ਕਬਰ ਤੇ ਲਿਖ ਮਰਸਾਂ, ਨਹੀਂ ਓ ਢੋਲੇ ਵਫਾ ਕੀਤੀ, ਹੋ ਨਹੀਂ ਓ ਢੋਲੇ ਵਫਾ ਕੀਤੀ। ਤੇ ਇਹ ਵੀ ਲਾਗੇ ਖਲੋਂਦੇ, ਕਹਿੰਦੇ ਚੰਗਾ ਹੀ ਹੈ, ਚਲੋ ਕੁਛ ਆਂਦਾ ਹੈ, ਹੁਨਰ ਹੈ ਤੇ ਅੱਗੇ ਵਿਖਾਓ ਹੁਨਰ। ਠੀਕ ਹੈ, ਸਪੋਰਟ ਠੀਕ ਦਿੰਦੀ ਹੈ ਸਪੋਰਟ।
ਇਹ ਫਿਰ ਸਾਰੀ ਇਹ।
ਸਪੋਰਟ ਸਰ, ਆਪਣਾ ਹੁਨਰ ਹੈ, ਦਿਖਾਓ। ਕੋਈ ਬਚਪਨ ਤੋਂ ਹੀ ਹੈ ਸਰ। ਇਹ ਜਦੋਂ ਅਸੀਂ ਕੋਈ ਪ੍ਰੋਗਰਾਮ ਹੋਵੇ ਵਿਆਹ ਸ਼ਾਦੀਆਂ ਦਾ, ਕੋਈ ਘਰ ਦਾ ਪ੍ਰੋਗਰਾਮ ਮੈਟਰ ਹੋਵੇ, ਉਹ ਫਿਰ ਤੁਹਾਨੂੰ ਪਤਾ ਹੀ ਹੈ, ਚੱਲਦਾ ਹੀ ਹੈ। ਆਪਣੀ ਲਹਿਰ 'ਚ ਲੱਗੇ ਰਹਿੰਦੇ, ਜਦੋਂ ਗਾਈ ਜਾਂਦੇ, ਕਦੇ ਰੋਟੀ ਬਣਾਉਣ ਲੱਗਿਆ, ਕਦੇ ਜਾਣ ਲੱਗਿਆ, ਕੋਈ ਗੱਲ ਨਹੀਂ। ਸਰ, ਅਸੀਂ ਤੇ ਚਾਹੁੰਦੇ ਹਾਂ ਆਪਣਾ ਹੁਨਰ ਹੈ ਉਹ ਦਿਖਾਵੇ, ਪੂਰੀ ਦੁਨੀਆ ਤੱਕ ਪਹੁੰਚੇ ਤੇ ਲੋਕ ਤੁਹਾਨੂੰ ਪਤਾ ਹੀ ਹੈ ਫਿਰ ਕੋਈ ਚੱਕੇਗਾ, ਸਪੋਰਟ ਕਰੇਗਾ, ਫੇਰ ਹੀ ਗਾਂਹ ਵਧਣਗੇ।
ਮਤਲਬ
ਹੁਣ ਤੁਸੀਂ ਆਏ ਹੋ ਸਰ, ਹੁਣ ਅੱਗੇ ਹੋਰ ਵੀ ਆਉਣ, ਇਹਨਾਂ ਨੂੰ ਸਪੋਰਟ ਕਰਨ, ਚੱਕਣ ਤੇ ਬਹੁਤ ਵਧੀਆ ਗੱਲ ਹੈ।